ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਣਾ ਦੂਜਾ ਬਲੌਗ। ਸੋ ਅੱਜ ਸਾਰਿਆਂ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਦੂਜਾ ਬਲੌਗ ਆ ਸਾਡਾ, ਕੁਝ ਧਮਾਕੇਦਾਰ ਕਰਨ ਜਾ ਰਹੇ ਆ। ਹੁਣ ਜਾ ਰਹੇ ਆ ਅਸੀਂ ਪਟਾਕੇ ਲੈਣ ਤੇ ਸ਼ਾਮ ਨੂੰ ਆਪਾਂ ਵੀਡੀਓ ਬਣਾਵਾਂਗੇ, ਤੁਹਾਨੂੰ ਪਾਵਾਂਗੇ।
ਚਲੋ ਜੀ, ਚੱਲੇ ਆ ਆਪਾਂ। ਆਇਓ ਜੀ, ਦੇਖਦੇ ਕਹਿਣੇ ਹੁਣ ਆ ਕੂਹਣੀ ਵੱਜੀ।
ਲਫ਼ਜ਼ ਤੋਂ ਇਹ ਆ ਵੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਆ ਅੱਜ ਆਪਾਂ, ਦੂਜਾ ਬਲੌਗ ਆ, ਮਜ਼ਾ ਫੁੱਲ ਆਊਗਾ, ਜੁੜੇ ਰਹੋ ਐਂਡ ਤੱਕ।
ਹਾਂਜੀ, ਉਹ ਤੋਂ ਹੈ ਦੀਵਾਲੀ। ਹਾਂਜੀ,
ਠੀਕ ਹੈ ਜੀ, 1 ਤੋਂ ਲੈ ਕੇ 100 ਤੱਕ ਲੈਵਲ ਹੋਊਗਾ ਪਟਾਕਿਆਂ ਦਾ।
ਤੇ ਇੰਨਾ ਵੀ ਦੱਸਤਾ ਭਾਜੀ ਨੇ।
ਤੇ ਇਹਨਾਂ ਨੇ ਦੱਸਤਾ ਕਿਉਂਕਿ ਮੈਂ ਕਹਿੰਦਾ ਇਹਨਾਂ ਨੂੰ ਵੀ ਪਤਾ ਲੱਗੇ, ਇੰਜੋਏ ਕਰਨ ਪੂਰਾ ਫੁੱਲ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਸੋ ਜਾ ਕੇ ਤੇ ਫਿਰ ਲੈ। ਹਾਂਜੀ, ਪਹੁੰਚ ਗਏ ਜੀ ਆਪਾਂ ਹੋਲਸੇਲ ਪਟਾਕਾ ਮਾਰਕੀਟ ਦੇ ਵਿੱਚ। ਇੱਥੋਂ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੀ ਦੁਕਾਨ ਤੋਂ ਸਸਤੇ ਪਟਾਕੇ ਮਿਲਦੇ। ਬੱਲੇ ਬੱਲੇ, ਰਸ਼ ਬਹੁਤ ਜ਼ਿਆਦਾ ਆ। ਇੱਕ ਵਾਰੀ ਮਾੜਾ ਚੈੱਕ ਕਰੋ, ਰਸ਼ ਬਹੁਤ ਹੀ ਜ਼ਿਆਦਾ ਆ। ਕੋਸ਼ਿਸ਼ ਆ ਵੀ ਆਪਾਂ ਸਸਤੇ ਤੇ ਵਧੀਆ ਪਟਾਕੇ ਲੈ ਕੇ ਜਾਵਾਂਗੇ ਇੱਥੋਂ, ਜਿਹੜੇ ਘੈਂਟ ਵੀ ਹੋਣ, ਮਜ਼ਾ ਵੀ ਆਵੇ। ਤੇ ਗੱਡੀ ਆਪਾਂ ਲਾਈਏ ਇੱਥੇ, ਲਾ ਦਈਏ ਨਾ
ਪਾਰਕਿੰਗ 'ਚ।
ਚੱਕ ਦੋ, ਇੱਥੇ ਗੱਡੀ ਲਾ ਦੋ।
ਲਓ ਜੀ ਮਿੱਤਰੋ, ਇੱਥੇ ਲੱਗ ਗਈ।
ਵੇਖੋ ਜੀ ਹੋਲਸੇਲ ਪਟਾਕਾ ਮਾਰਕੀਟ।
ਸੋ ਸੌਰੀ, ਆਪਾਂ ਪਟਾਕੇ ਜਿਹੜੇ ਲੈ ਆ ਉਹਨਾਂ ਦੀ ਆਪਾਂ ਵੀਡੀਓ ਬਣਾ ਨਹੀਂ ਸਕੇ। ਔਰ ਹੁਣ ਆਪਾਂ ਜਿਹੜੇ ਪਟਾਕੇ ਲਏ ਆ ਉਹ ਪਾਲੇ ਭਾਈ ਉਹਨਾਂ ਕੋਲ, ਇਹਨਾਂ ਕੋਲੋਂ ਲਏ, ਬਹੁਤ ਜੈਨੂਅਨ ਰੇਟ ਤੇ ਇਹਨਾਂ ਨੇ ਪਟਾਕੇ ਦਿੱਤੇ ਆ। ਬਹੁਤ ਹੀ ਵਧੀਆ ਡੀਲਿੰਗ ਇਹਨਾਂ ਦੀ ਸੀਗੀ। ਔਰ ਆਓ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਪਟਾਕੇ ਕਿਹੜੇ ਕਿਹੜੇ ਲਏ। ਤਾਂ ਆਪਾਂ ਲੈਂਦੇ ਆ ਲੜੀ, ਦੇਖਦੇ ਆ ਭਾਈ ਉਹਨਾਂ ਕੋਲ ਕਿਹੜੀ ਕਿਹੜੀ ਲੜੀ ਆ। ਸਤਿ ਸ਼੍ਰੀ ਅਕਾਲ ਵੀਰੇ। ਭਾਈ ਆਪਾਂ ਲੜੀ ਲੈਣੀ ਆ, ਕਿੱਥੋਂ ਕਿੱਥੋਂ ਤੱਕ ਆਪਣੇ ਕੋਲ ਹੈਗੀ ਆ ਲੜੀ?
600 ਤੋਂ ਲੈ ਕੇ 1000, 2000, 5000, 10,000 ਸਾਰੀ ਲੜੀਆਂ ਮਿਲ ਜੂਗੀ।
600 ਤੋਂ ਲੈ ਕੇ 5000, 10,000 ਸਾਰੀ ਲੜੀ ਆ। ਸੋ ਆਪਾਂ ਦੇਖਦੇ ਆ ਆਪਣੀ ਰੇਂਜ ਦੇ ਵਿੱਚ ਕਿਹੜੀ ਕਿਹੜੀ ਆ। ਇਹ ਭਾਈ ਕਿੰਨੇ ਆ? ਕਿੰਨੀ ਲੜੀ ਆ?
600 ਦੀ ਲੜੀ ਆ, 1000 ਲੜੀ ਆ, 2000,
600 ਲੜੀ ਆ, ਠੀਕ ਹੈ ਜੀ। ਇਹ 1000 ਲੜੀ ਆ ਜੀ। ਇਹ 2000 ਆ ਜੀ।
ਤੇ ਆ 5000 ਲੜੀ।
ਇਹ ਆ ਜੀ 5000। ਸੋ ਮਜ਼ਾ ਆਏਗਾ, ਆਪਾਂ ਦੇਖਾਂਗੇ ਚਲਾ ਕੇ ਜਦੋਂ ਸਾਰੇ ਸ਼ਾਟ ਚੱਲੂਗੇ ਆਪਣੇ। ਸੋ ਲਾਸਟ ਤੇ ਆਪਾਂ ਇਹ ਵੀਡੀਓ ਵੀ ਤੁਹਾਨੂੰ ਰਿਵੀਲ ਕਰਾਂਗੇ। ਸੋ thank you ਭਾਜੀ, ਬਹੁਤ ਬਹੁਤ ਮਿਹਰਬਾਨੀ ਹੈ। ਭਾਈ ਹੁਣਾਂ ਕੋਲ ਆਪਾਂ ਪਟਾਕੇ ਲੈ ਆ ਜਿਹੜੇ 1 ਤੋਂ ਲੈ ਕੇ 5000 ਪਟਾਕੇ ਤੱਕ ਇਹ ਪਟਾਕੇ ਚੱਲੂਗੇ। ਸੋ ਮਜ਼ਾ ਆਏਗਾ, ਇੰਜੋਏ ਕਰਾਂਗੇ।
Thank you. ਜਿੰਨੀਆਂ ਵੀ ਸੀ 1 ਤੋਂ ਲੈ ਕੇ 5000 ਤੱਕ ਆਪਾਂ ਲੜੀ ਪਟਾਕਾ ਲੈ ਲਿਆ ਆ। ਸੋ ਆਓ ਚੱਲਦੇ ਆ ਆਪਾਂ ਭਾਜੀ ਕੋਲੋਂ, ਦੇਖਦੇ ਆ ਆਪਾਂ ਨੂੰ ਭਾਜੀ ਹੁਣੀ ਕੀ ਗਿਫਟ ਦਿੰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਸੋ ਦੀਵਾਲੀ ਦਾ ਗਿਫਟ ਆਪਾਂ ਨੂੰ ਮਿਲ ਚੁੱਕਿਆ ਆ ਔਰ ਆਪਾਂ ਬਾਕੀ ਤੁਹਾਨੂੰ ਰਾਤ ਨੂੰ ਸਾਰੇ ਸ਼ਾਟ ਚਲਾ ਕੇ ਦਿਖਾਵਾਂਗੇ। ਸੋ ਭਾਈ ਉਹਨਾਂ ਨੇ ਬਹੁਤ ਹੀ ਜੈਨੂਅਨ ਰੇਟ ਤੇ ਆਪਾਂ ਨੂੰ ਸਾਰੇ ਪਟਾਕੇ ਦਿੱਤੇ ਆ। ਸੋ ਜਿੰਨੇ ਵੀ ਮੇਰੇ ਵੀਰ ਭਰਾ ਅਗਲੀ ਵਾਰ ਵੀ ਜਦੋਂ ਆਉਣਾ, ਅਗਲੇ ਸਾਲ ਵੀ ਭਾਈ ਉਹਨਾਂ ਕੋਲ ਆਉਣਾ ਆਪਾਂ। ਸੋ thank you, ਮਿਹਰਬਾਨੀ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ। 5000 ਲੜੀ ਚੱਲੂਗੀ, ਮਜ਼ਾ ਆਏਗਾ ਦੇਖਣੇ ਮੇਂ। ਆ ਜਾਓ ਵੀ ਮਿੱਤਰੋ,
ਅੱਜ ਚੱਲੂ ਬੰਬ, ਅੱਜ ਚੱਲੂ ਬੰਬ।
ਰਾਤ ਦਾ ਵਿਊ ਪਤਾ ਲੱਗੂਗਾ ਇੱਕ ਪਟਾਕੇ ਤੋਂ ਲੈ ਕੇ 5000 ਤੱਕ ਪਟਾਕਾ। ਹਾਂਜੀ, ਹੋ ਜਾਓ ਰੈਡੀ, ਟਾਈਮ ਆ ਗਿਆ, ਹਨੇਰਾ ਹੋ ਗਿਆ ਆ। ਹੁਣ ਆਪਾਂ ਜਾ ਰਹੇ ਆ, ਪਟਾਕੇ ਚਲਾਵਾਂਗੇ 1 ਤੋਂ 100 ਲੈਵਲ ਤੱਕ। ਜੋ ਐਕਸਾਈਟਮੈਂਟ ਹੋਊਗੀ ਉਹ ਲਾਸਟ ਤੇ ਤੁਹਾਨੂੰ ਪਤਾ ਲੱਗੂਗਾ। ਬਹੁਤ ਵੱਡਾ ਸਰਪ੍ਰਾਈਜ਼ ਆ, ਧਮਾਕਾ ਪੂਰਾ ਫੁੱਲ ਹੋਊਗਾ, ਮਜ਼ਾ ਆਊਗਾ ਤੁਹਾਨੂੰ ਸਾਰਿਆਂ ਨੂੰ। ਸੋ ਮਿਲਦੇ ਆ ਲੋਕੇਸ਼ਨ ਤੇ ਜਾ ਕੇ। ਆ ਜਾਓ ਮਿੱਤਰੋ, ਕਰੀਏ ਸਟਾਰਟ।
ਲਿਆਓ ਆ ਫੜਾ ਦੋ ਮੈਨੂੰ, ਛੱਡ ਦੋ।
अब हो जाएगा थड़ थड़।
ਪਟਾਖਾ ਵਜੇਗਾ।
फटाका फूटे यार।
ਅਰੇ ਬਾਪ ਰੇ, ਬਹੁਤ ਭਾਰੇ ਆ।
ਅੱਛਾ ਜੀ, ਇੱਥੇ ਭਾਜੀ 5000,
5000 ਨਹੀਂ, 5,
ले चलते।
5 2 7 7 1000 8।
5 ਤੋਂ 7 ਤੇ 1 8, 9, 10,000 ਪਟਾਕਾ। ਲੈਵਲ 1 ਦਾ ਪਹਿਲਾ ਪਟਾਕਾ।
ਅੱਗ ਬੁਝ ਗਈ।
तो मुक्ति निकले पंजो।
ਛੀ,
ਠੀਕ ਹੈ, ਠੀਕ ਹੈ, ਠੀਕ ਹੈ, ਇੱਕ ਲੈਵਲ।
ਪੈਸੇ ਕੇ ਹਿਸਾਬ ਤੇ ਠੀਕ ਹੈ।
ਸੋ ਪਹਿਲਾ ਲੈਵਲ ਕੰਪਲੀਟ। ਸੋ ਇਹ ਆ ਲੈਵਲ ਦੂਜਾ। ਦੂਜੇ ਲੈਵਲ ਦੇ ਵਿੱਚ ਆਈ ਆਪਣੀ ਕੁੱਕੜ ਬੰਬ ਦੀ ਲੜੀ ਦੂਜੇ ਲੈਵਲ ਦੇ ਵਿੱਚ।
ਕੁੱਕੜ ਬੰਬ ਦੀ ਲੜੀ।
ਸੋ ਇਹਨੂੰ ਚਲਾ ਕੇ ਦੇਖਦੇ ਆ ਇਹਦਾ ਕੀ ਰਿਜ਼ਲਟ ਮਿਲਦਾ ਆਪਾਂ ਨੂੰ। ਠੀਕ ਹੈ, ਇਹ ਤੋਂ ਇੱਕ ਲੈਵਲ ਹੋਰ ਉੱਪਰ ਕਰਦੇ ਆ। ਹਾਂਜੀ, ਆ ਗਿਆ ਲੈਵਲ 10। 10 ਲੈਵਲ ਦੇ ਵਿੱਚ ਆਪਾਂ ਮਾਰ ਰਹੇ ਆ 300 ਪਟਾਕੇ ਦੀ ਲੜੀ। ਸੋ ਇਹਨੂੰ ਖੋਲੀਏ, ਆ ਜਾ ਪ੍ਰਿੰਸ, ਖੋਲੀਏ।
ਫੀਤਾ ਨਾ ਪੱਟ ਲਿਓ, ਫੀਤਾ ਨਾ ਪੱਟ ਲਿਓ।
ਇਹ ਹੈਗਾ ਆ ਇਧਰੋਂ ਕਿੰਨੀ ਲੰਬੀ ਆ, ਫੜ ਪ੍ਰਿੰਸ ਇਹਨੂੰ ਦੇਖੀਏ। ਇਹ ਇੰਨੀ ਲੰਬੀ ਲੜੀ ਆ 300 ਪਟਾਕੇ ਦੀ। ਸੋ ਆਓ ਦੇਖਦੇ ਆ ਇਹਦਾ ਮਜ਼ਾ ਕਿੰਨਾ ਆਉਂਦਾ ਆਪਾਂ ਨੂੰ।
मजा कितना नहीं आऊगा। अभी मजा आएगा ना बीड़ू।
ਚਲੋ ਚਲੋ ਚਲੋ, ਡੱਬੀ ਲਾ ਜਾਓ, ਡੱਬੀ ਲਾ ਜਾਓ। ਮਜ਼ਾ ਦੇਖੀਏ ਕਿੰਨਾ ਆਉਂਦਾ।
ਠੱਪ।
ਸੋ ਗਾਇਸ, ਬਹੁਤ ਮਜ਼ਾ ਆਇਆ ਵਾ। ਹੁਣ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ 600 ਕਿਤੇ ਆ 40 ਲੈਵਲ ਵਿੱਚ।
Happy Diwali.
Happy Diwali. Level 40 ਦੇ ਵਿੱਚ ਪਟਾਕਾ ਆ ਗਿਆ ਕਿੰਨਾ? 600। ਤੇ ਲੜੀ ਇਹਦੀ ਦੇਖੋ,
600।
600 ਪਟਾਕਾ।
ਇੰਨੀ ਜ਼ਿਆਦਾ ਲੰਬੀ ਲੜੀ। ਇਹਨੂੰ ਪ੍ਰਿੰਸ ਖੋਲੋ।
ਸਾਡੇ ਸ਼ਾਨ ਜਿੱਡੀ ਆ ਜੀ ਲੜੀ।
ਹਾਂ ਰੇ ਲਾਂਗੇ ਬਈ, ਚਲਾ ਦੇ।
3 2 1 ਚੱਲ। ਪੂਰੀ ਬਾਬਾ।
ਪਰੇ ਚੱਲਣੀ ਹਰੇ ਚੱਲਣੀ। ਸੋ ਹੈਪੀ ਦੀਵਾਲੀ।
ਇਹ ਸੀ 600 ਵਾਲੀ। ਸੋ ਆ ਗਿਆ ਆਪਣਾ ਲੈਵਲ 60, ਜਿਹਦੇ ਵਿੱਚ ਹੈਗਾ 1000 ਪਟਾਕਾ। ਸੋ ਇਹਨੂੰ ਦੇਖਦੇ ਆ, ਲੜੀ ਪੂਰੀ ਵੱਡੀ।
1000 ਪਟਾਕਿਆਂ ਦੀ ਲੜੀ।
ਲੜੀ।
ਸੋ ਦੇਖਦੇ ਆ ਇਹ ਕਿੰਨੀ ਵੱਡੀ ਲੜੀ ਆ।
ਅੱਖ ਲੜੀ ਲੜੀ।
ਓਹੋ, ਖਿੱਚੋ
ਓ,
ਫੜ ਪ੍ਰਿੰਸ, ਥੱਲੇ ਵਿਛਾ ਦੇ।
ਖਿੱਚੋ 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 ਨੂੰ, ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ। ਸੋ ਗਾਇਸ, ਇੰਨੀ ਵੱਡੀ ਲੜੀ ਆ 1000 ਪਟਾਕੇ ਦੀ।
ਜੋ ਕਿ ਮੇਰੇ ਤੋਂ ਵੀ ਵੱਡੀ ਆ।
ਤੇ ਪ੍ਰਿੰਸ ਵਰਗੇ ਚਾਰ ਆ ਜਾਣੇ ਇਹਦੇ ਤੇ, ਹੈ ਨਾ ਪ੍ਰਿੰਸ?
ਦੋ।
ਦੋ।
ਹੁਣ ਲੱਗੇ ਆ ਚਲਾਉਣ, ਅੱਗ ਲਾਉਣ ਲੱਗੇ ਆ ਜੀ।
ਅੱਗ ਲਾਉਣ ਲੱਗੇ ਆ ਜੀ ਆਪਾਂ।
3 2 1।
ਗੋ।
ਆ ਗਈ ਆਪਣੇ ਕੋਲ 2000 ਲੜੀ, 2000 ਪਟਾਕੇ ਦੀ ਲੜੀ। ਸੋ ਗਾਇਸ, ਆ ਗਿਆ ਲੈਵਲ, ਆ ਗਿਆ 80 ਲੈਵਲ।
80।
ਆਪਾਂ ਤੁਹਾਨੂੰ ਕਿਹਾ ਸੀ 100 ਲੈਵਲ ਤੇ ਲੈ ਕੇ ਜਾਵਾਂਗੇ। ਸੋ ਇਹਨੂੰ ਖਿੱਚੋ ਜਰਾ, ਦੇਖੀਏ ਵੀ ਕਿੰਨੀ ਵੱਡੀ ਲੜੀ ਆ। ਤੋੜਨਾ ਲਈ, ਖਿੱਚ ਲਾ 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 ਖਿੱਚ ਲਾ।
ਤੋੜਨਾ ਲਈ ਜੁੜੇ। ਹੋਏ ਹੋ ਤਾਂ।
ਇਹ ਤਾਂ ਕੋਬਰਾ ਸੱਪ ਜਿੱਡੀ ਬਣ ਗਈ ਆ। ਸੋ ਆਓ ਇਹਦਾ ਦੇਖੀਏ ਰਿਜ਼ਲਟ ਕੀ ਨਿਕਲਦਾ ਹੈ ਅੱਗੇ।
ਕੋਬਰਾ ਸੱਪ ਜਿਹਨੂੰ ਕਹਿੰਦੇ ਇਹਨੂੰ।
Jpsahota Vlogs।
2 minute.
ਰੁਕ ਜਾਓ ਭਈ, ਹਜੇ ਨਾ ਲਾਇਓ। ਲਾ ਦੋ। 3 2 1 ਗੋ। ਬਹੁਤ ਮਜ਼ਾ ਆ ਰਿਹਾ।
So last not the least and ਗੱਲਬਾਤ ਮਾਇਰ ਕੰਪਨੀ ਦੇ 5000 ਪਟਾਕਾ। ਸੋ ਦੇਖਦੇ ਆ ਗਾਇਸ ਇਹਦਾ ਕੀ ਰਿਜ਼ਲਟ ਆਉਂਦਾ ਆ। ਸੋ ਸਾਰੀ ਵੀਡੀਓ ਰਿਵੀਲ ਕਰਦੇ ਆਪਾਂ, ਆ ਜਾਓ। ਸੋ ਭਾਰੀ ਜ਼ਿਆਦੀ ਆ, ਇਸ ਕਰਕੇ ਥੱਲੇ ਰੱਖ ਕੇ ਆਪਾਂ ਕੱਢ ਰਹੇ ਆ। ਓ ਬਾਈ ਸਾਹਿਬ, 5000 ਪਟਾਕਾ।
ਵਾਹ।
अभी मजा आएगा ना वीडियो।
ਸਕੂਟਰੀ ਦੇ ਟਾਇਰ ਜਿੱਡੀ ਆਏ। ਤਾਂ ਆਜੋ ਦੇਖਦੇ ਆ ਇਹਦਾ ਰਿਜ਼ਲਟ ਕੀ ਮਿਲਦਾ ਆ।
ਚਲੋ।
ਇੱਥੋਂ ਵਿਛਾਉਣੀ ਸ਼ੁਰੂ ਕਰੋ।
ਸਹੀ ਹੈ।
ਇੱਧਰ ਨੂੰ ਆਇਆ, ਇਹ ਲੰਬੀ ਬਹੁਤ ਜਾਣੀ ਆ। ਲੈ ਜਾ ਇੱਧਰ ਖਿੱਚ ਕੇ।
ਬੂਹਾ ਢੋ ਦਾਂਗੇ ਆਪਾਂ।
ਲੈ ਜਾ, ਲੈ ਜਾ, ਲੈ ਜਾ, ਖਿੱਚ ਕੇ ਲੈ ਜਾ, ਲੈ ਜਾ, ਲੈ।
ਹਾਂ, ਪਰੇ ਕਰ ਡੱਬਾ। ਮੁੱਕਣ ਚ ਹੀ ਨਹੀਂ ਆਉਣ ਦੀ। ਉਹ ਕਿੱਧਰ ਨੂੰ ਲਈ ਜਾਂਦਾ?
ਇਹ ਹੁਣ ਇੱਧਰ ਨੂੰ ਜਾਣੀ ਹੈ।
ਓ ਭਾਈ ਸਾਹਿਬ, ਇੰਨੀ ਵੱਡੀ!
ਵਾਹ, ਕੀ ਭਾਜੀ, ਉਥੋਂ ਲੈ ਕੇ ਉਹ ਲੈ, ਵਾਹ, ਕੀ ਹੋਏ।
ਫੋਨ ਖਤਮ ਹੋਈ। ਬਸ ਇੱਧਰ ਨੂੰ, ਇੱਧਰ ਨੂੰ ਰਹਿਣ ਦੇ, ਇੱਧਰ ਨੂੰ ਘਰ ਵੱਲ ਨੂੰ ਰਹਿਣ ਦੇ, ਇੱਧਰ ਨੂੰ ਕਰ।
ਪਰੇ ਹੋ ਜਾ ਮਾੜਿਆ ਪ੍ਰਿੰਸ ਭਾਜੀ।
ਜੀ ਹੁਣ ਲਾਉਣ ਲੱਗੇ ਆ ਅੱਗ।
ਇੱਕ ਮਿੰਟ, ਲਾਸਟ ਲਾਸਟ ਆ।
ਲੜੀ ਆ ਪਰ ਪਟਾਕੇ ਹੈਗੇ ਹਜੇ।
ਧਮਾਕੇਦਾਰ ਆ। 1, 2, 3, ਆ ਜਾਓ ਜੀ, ਕਰੀਏ ਸਟਾਰਟ।
3।
ਆ ਜਾ ਭਾਜੀ ਇੱਧਰ।
ਭੱਜੋ ਲੈ।
ਅੱਗ ਦੁਬਾਰਾ ਲਾਉਣੀ ਪੈਣੀ ਹੈ ਮੇਰੇ ਵੀਰੋ, ਅੱਗ ਦੁਬਾਰਾ।
ਲੜੀ।
ਫੀਤੇ ਨੂੰ ਲਾ ਦੋ ਭਾਜੀ, ਲਾ ਦੋ।
ਠੋਕ ਦੇ ਚਾਚੂ, ਠੋਕ ਦੇ, ਠੋਕ ਦੇ।
ਆ ਸੱਪ ਦੀ ਭਾਜੀ ਸੀ ਜੀਭ ਆ ਜੀ।
ਜੀ ਬਾਜੀ, ਸੱਪ ਦੀ ਦੇਖ ਲਓ ਪੂਰੀ ਪੂਰੀ।
ਪਰਾਂ ਜਾ, ਪਰਾਂ ਜਾ, ਪਰਾਂ ਜਾ ਦੂਰ
ਉੱਪਰ ਇਹ ਹੋ ਜਾ, ਤੂੰ ਉੱਪਰ ਚੜ ਕੇ ਖੜਾ ਉਹਦੇ। ਦੋਵਾਂ ਨੂੰ ਲਾਓ ਭਾਜੀ।
ਭੱਜੋ।
ਕਹਿੰਦੇ ਇੱਥੇ ਕੰਮ ਖਤਰੇ ਵਾਲਾ ਵਾ।
ਮੈਨੂੰ ਲੱਗਦਾ ਫਿਰ ਲਾਉਣੀ ਪੈਣੀ ਆ।
ਇਹ ਹੁਣ ਖਤਮ ਹੋ ਗਿਆ।
ਲੱਗੀ ਲੱਗੀ ਫੇਰ। ਲੜੀ ਟੁੱਟ ਗਈ ਆ ਮੇਰੇ ਵੀਰਿਓ। ਮੁੱਕ ਗਈ।
So thank you so much. ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰਨਾ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਅੱਗੇ ਬਹੁਤ ਅਸੀਂ ਲੈ ਕੇ ਆਵਾਂਗੇ ਔਰ ਸਾਡੇ ਕੋਲ ਜਿੰਨੀ ਵੀ ਰਿਕੁਆਇਰਮੈਂਟ ਹੋਊਗੀ, ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ। So thank you guys, follow ਕਰਨਾ ਤੇ ਸਬਸਕ੍ਰਾਈਬ ਕਰਨਾ ਭੁੱਲਣਾ ਨਹੀਂ।
ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਦਬਾਉਣਾ ਭੁੱਲਣਾ ਨਹੀਂ।
Thank you.